ਭਗਵਾਨ ਸੰਪਤ ਸਗਲ ਰੱਬ ਨੇ ਕਰ ਮਾਨ ਤੂੰ ਪਾਣੀ 흘ਦਾ ਹੀ ਪਾਣੀ ਤਮ ਸਾਥ ਸਾਥ ਹੋ ਨੇ ਹੋ ਨਕੀਨਾ ਪਕਿਓਂ ਧੌਲਤ ਦਿਨਾ ਕੌਣ ਆਨਣਾ ਸੁਨਰੇ ਮਨਾ ਲੈ ਲੈ ਰਾਮ ਹੈ ਓ ਨਾਨਕ ਸੁਨਰੇ ਮਨਾ ਇਹ ਦਸਤ ਹੈ ਮਨਾ ਆ ਤੁਸੀਂ ਪੜੋ ਜੀ ਥੱਲੇ ਆ ਗਿੱਲਾ ਹੈ ਪਰ ਇਹਨਾਂ ਆ ਦੇ ਸੇਵਾ ਨੰਬਰ ਜਵਾਨ ਇਸ ਤੇ ਨਾ ਮਾਇਆ ਕਰਨੀ ਪ੍ਰਾਨੀ ਦਲਤਨੀ ਤਾ ਸੋ ਬਸਤਰਾਂ ਦੀ ਸੇਵਾ ਚੱਲ ਰਹੀ ਆ ਗੁਰਦਾਰਾ ਭਗਤ ਨਾਮਦੇਵ ਜੀ ਸੋ ਸਮੂਹ ਸੰਗਤਾਂ ਆਪਣੇ ਜਨਮ ਸਵਾਸ ਆਪਣੇ ਸਫਲੇ ਕਰ ਰਹੇ ਆ ਕੈ ਅੰਦ ਆਪਾਂ ਚੜ੍ਹਨ ਲੱਗੀ ਇੱਥੇ ਥੱਲੇ ਹਾਂ ਜਿਹੜੇ ਹਾਈਡਰੋਕ ਤੇ ਜਾ ਕੇ ਫਿਰ ਟੱਕਰ ਨੂੰ ਪਊਗਾ ਹਾਂ ਨਾ ਅਲੋ ਆਨੇ ਆ ਰਵੇ ਫਿਰ ਦਫਨਾ ਜਹਾਂ ਰਾਮ ਗਇਓ ਦੌਲਤ ਅੰਤ ਪਗ ਡੱਗ ਮਗੇ ਕਾਨ ਜੋ ਕਾਨ ਆ ਰਕ ਐ ਦਿਨ ਤੇ ਸੁਪਨੇ ਜੋ ਸੰਸਾਰ ਕਾਰਕ ਹਾਰੇ ਸੁਹੰਗਾ ਏ ਓਹ ਜਲੇਬੀਆਂ ਦੀਆਂ ਤਿਆਰੀਆਂ